ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸਾਡਾ ਮਕਸਦ ਸੀ ਕਿ ਸਾਡੇ ਹੋਣਹਾਰ ਵਿਦਿਆਰਥੀਆਂ ਨੂੰ ਮਿਲਿਆ ਜਾਵੇ, ਸੋ ਜੋ ਜ਼ਿੰਦਗੀ ਦੀ ਉਹਨਾਂ ਬੁਲੰਦੀਆਂ ਤੇ ਪਹੁੰਚਣਾ ਚਾਹੁੰਦੇ ਆ। ਸੋ ਮੈਂ ਖਾਲਸਾ ਗਲੋਬਲ ਰੀਚ ਫਾਊਂਡੇਸ਼ਨ ਵੱਲੋਂ ਆਪ ਜੀ ਨੂੰ ਮਿਲ ਰਿਹਾ ਇੱਕ ਕੋਆਰਡੀਨੇਟਰ ਦੇ ਹੋਣ ਦੇ ਤੌਰ ਤੇ। ਸਾਡੀ ਜਿਹੜੀ ਖਾਲਸਾ ਗਲੋਬਲ ਰੀਚ ਫਾਊਂਡੇਸ਼ਨ U S A base ਔਰ ਇਹਦੇ ਜਿਹੜੇ ਫਾਊਂਡਰਸ ਡਾਕਟਰ ਬਖਸ਼ੀਸ਼ ਸਿੰਘ ਜੀ, ਐਮਡੀ, ਅਲੂਮਨੀ ਨੇ ਸਾਡੇ ਇਸ ਖਾਲਸਾ ਕਾਲਜ ਦੇ। ਕਿਸੇ ਸਮੇਂ ਉਹਨਾਂ ਨੂੰ ਇੱਕ ਮੁਸ਼ਕਲ ਆਈ ਸੀ, ਉਹ ਵੀ ਬਹੁਤ ਕਹਿ ਲਓ ਕਿ ਉਹ ਪਰਮਾਤਮਾ ਵੱਲੋਂ ਕਿ ਗਰੀਬ ਪਰਿਵਾਰ ਤੋਂ ਸੀ, ਔਰ ਜਿੱਦਣ ਉਹ ਐਡਮਿਸ਼ਨ ਕਹਿੰਦੇ ਲੈਣ ਆਏ ਸੀ ਤੇ ਉਹਨਾਂ ਦੀ ਨੰਬਰਿੰਗ ਨੂੰ ਦੇਖਦੇ ਹੋਏ ਮੈਨੇਜਮੈਂਟ ਨੇ ਸਾਰੀ ਫੀਸ ਮਾਫ ਕਰਤੀ ਸੀ। ਉਹ ਕਹਿੰਦੇ ਮੈਂ ਉਦੋਂ ਹੀ ਮਨ 'ਚ ਧਾਰ ਲਿਆ ਸੀ ਕਿ ਜੇ ਮੈਂ ਕਿਸੇ ਪਰਮਾਤਮਾ ਨੇ ਮੈਨੂੰ ਕਿਸੇ ਪੋਜੀਸ਼ਨ ਤੇ ਪਹੁੰਚਾਇਆ ਤਾਂ ਮੈਂ ਵੀ ਇਹਨਾਂ ਬੱਚਿਆਂ ਦੀ ਹੈਲਪ ਕਰੂੰਗਾ। ਸੋ ਉਹ ਆਪਣਾ ਇੱਕ ਰਿਵਰਸ ਹੀ ਦੇ ਰਹੇ ਆ। ਉਹ ਆਪਣਾ ਇੱਕ ਫਰਜ਼ ਸਮਝਦੇ ਹੋਏ ਉਹਨਾਂ ਦਾ ਇੱਕ ਮਕਸਦ ਹੈ ਕਿ ਇਹਨਾਂ ਪਰਿਵਾਰ ਦੇ ਬੱਚਿਆਂ ਦਾ ਜੋ ਜ਼ਿੰਦਗੀ 'ਚ ਕੁਝ ਬਣਨਾ ਚਾਹੁੰਦੇ ਆ, ਕਈ ਤਰ੍ਹਾਂ ਦੀਆਂ ਮੁਸ਼ਕਲਾਂ, ਰੁਕਾਵਟਾਂ ਲਾਈਫ 'ਚ ਆਉਂਦੀਆਂ ਨੇ। ਸੋ ਚਾਹੁੰਦੇ ਆ ਕਿ ਕੋਈ ਵੀ ਬੱਚਾ ਜਿਹੜਾ ਹੈਗਾ ਵਿੱਦਿਆ ਤੋਂ ਵਾਂਝਾ ਨਾ ਰਹੇ, ਜਿਹੜਾ ਪੜ੍ਹਨਾ ਚਾਹੁੰਦਾ ਹੈ। ਦਾਨ ਤੇ ਹੋਰ ਵੀ ਬੜੇ ਆ ਸਾਡੇ ਮੰਦਰਾਂ 'ਚ, ਸਾਡੇ ਗੁਰਦੁਆਰਿਆਂ 'ਚ, ਲੰਗਰਾਂ ਦੇ ਦਾਨ, ਹੋਰ ਕਈ ਤਰ੍ਹਾਂ ਦੇ ਦਾਨ, ਪਰ ਉਹ ਦਿੰਦੇ ਆ ਵਿੱਦਿਆ ਦਾ ਦਾਨ, ਜੋ ਮੈਂ ਮੇਰੀ ਨੌਲੇਜ ਦੇ ਅਨੁਸਾਰ ਸਭ ਤੋਂ ਸੁਪਰੀਮ ਹੈ। ਇੱਕ ਬੰਦੇ ਨੂੰ ਵਿੱਦਿਆ ਦਾਨ ਦੇ ਦਈਏ ਤੇ ਸਾਰਾ ਪਰਿਵਾਰ ਪਲ ਜਾਂਦਾ। ਸੋ ਉਹਨਾਂ ਦਾ ਇਹ ਮਕਸਦ ਸੀ, ਉਹਨੂੰ ਅਸੀਂ ਅੱਗੇ ਲੈ ਕੇ ਚੱਲੇ ਹਾਂ। ਡਾਕਟਰ ਬਖਸ਼ੀਸ਼ ਸਿੰਘ ਸੰਧੂ, ਉਹਨਾਂ ਦੇ ਭਰਾਤਾ ਸਰਦਾਰ ਕਰ ਸਿੰਘ ਜੀ, ਭੈਣ ਜੀ ਗੁਰਵਿੰਦਰ ਕੌਰ ਔਰ ਉਹਨਾਂ ਦੀ ਹੋਰ ਟੀਮ ਜਿਹੜੀ ਉੱਥੇ ਬੈਠੀ ਹੈ ਬਾਹਰ, ਉਹ ਬਹੁਤ ਵਧੀਆ ਢੰਗ ਨਾਲ ਇਹ ਸਾਰਾ ਕੰਮ ਕਰਦੇ ਪਏ ਆ। ਤਕਰੀਬਨ ਆਪਣੇ ਇਸ BEd college, main college, women college ਔਰ ਤਕਰੀਬਨ ਗਰਲਸ ਸਕੂਲ ਤਕਰੀਬਨ ਚੌਵੀ ਲੱਖ ਐਨੂਅਲਸ ਜਿਹੜਾ ਹੈਗਾ ਉਹ ਇਹਨਾਂ ਬੱਚਿਆਂ ਵਾਸਤੇ ਉਹ ਖਰਚ ਕਰ ਰਹੇ ਆ। ਡਿਪਾਰਟਮੈਂਟ ਵੀ ਤੁਹਾਨੂੰ ਪਤਾ, ਦੋ ਡਿਪਾਰਟਮੈਂਟ ਉਹਨਾਂ ਨੇ ਆਪਣੇ ਇਸ ਖਾਲਸਾ ਕਾਲਜ ਸਟੈਂਡ ਕਰਦੇ ਆ। ਇੱਕ ਸਕਿੱਲ ਐਜੂਕੇਸ਼ਨ ਦਾ ਉਹਨਾਂ ਨੇ ਬਣਵਾਇਆ ਸੀ, ਹੁਣ IT institute ਦੀ ਜਿਹੜੀ ਤਿਆਰੀ ਚੱਲ ਰਹੀ ਹੈ ਉਹ ਵੀ ਅਗਲੇ ਸਾਲ ਕੰਪਲੀਟ ਹੋ ਰਿਹਾ। ਸੋ ਉਹਨਾਂ ਦਾ ਮਤਲਬ ਹੈ ਕਿ ਪੈਸਾ ਦੇਣਾ ਹੈ ਤਾਂ ਸਿਰਫ ਵਿੱਦਿਆ ਨੂੰ ਦੇਣਾ ਹੈ, ਹੋਰ ਕਿਤੇ ਪੈਸਾ ਨਹੀਂ ਦੇਣਾ। ਸੋ ਮੈਂ ਉਹਨਾਂ ਵੱਲੋਂ ਤੁਹਾਡੇ ਸਾਰਿਆਂ ਵਾਸਤੇ ਇੱਕ ਅਸ਼ੀਰਵਾਦ ਹੈ ਕਿ ਆਪ ਜੀ ਦੇ ਕਿਤੇ ਵੀ ਮੁਸ਼ਕਲਾਂ ਰੁਕਾਵਟ ਆਵੇ, ਉਹ ਤੁਹਾਡੀ ਹਰ ਤਰ੍ਹਾਂ ਨਾਲ ਹੈਲਪ ਕਰ ਸਕਣ। ਬਾਕੀ ਬੇਟਾ, ਜ਼ਿੰਦਗੀ 'ਚ ਮੁਸ਼ਕਲਾਂ ਰੁਕਾਵਟਾਂ ਜਿਹੜੀਆਂ ਆਉਂਦੀਆਂ, ਜੋ ਅਸੀਂ ਫੀਲ ਕਰਦੇ ਹਾਂ, ਮੈਂ ਸਮਝਦਾ ਕਿ ਉਹ ਤੁਹਾਨੂੰ ਤਰਾਸ਼ਿਆ ਜਾਂਦਾ ਹੈ। ਜਿਹੜਾ ਬੰਦਾ ਸੁੱਖ 'ਚ ਪਲਦਾ ਨਾ ਜੀ, ਉਹ ਜ਼ਿੰਦਗੀ 'ਚ ਅੱਗੇ ਨਹੀਂ ਵਧ ਸਕਦਾ। ਜੇ ਇਸ ਕਹਿੰਦੇ ਆ ਨਾ ਕਿ ਹੀਰਾ ਉਹੀ ਵਧੀਆ ਹੁੰਦਾ ਜਿਹੜਾ ਤਰਾਸ਼ਿਆ ਜਾਵੇ, ਸੋਨਾ ਉਹ ਪਿਓਰ ਹੁੰਦਾ ਜਿਹੜਾ ਅੱਗ ਦੀ ਭੱਠੀ ਤੇ ਤਪਿਆ ਜਾਵੇ, ਕਿਉਂਕਿ ਉਹਦੇ ਵਿੱਚ ਜਿਹੜੀ ਗੰਦਗੀ ਹੁੰਦੀ ਹੈ ਨਿਕਲ ਜਾਂਦੀ। ਤੁਹਾਨੂੰ ਤਰਾਸ਼ਿਆ ਜਾ ਰਿਹਾ ਹੈ ਪ੍ਰਮਾਤਮਾ ਵੱਲੋਂ, ਇਹ ਕਹਿ ਲਓ ਕਿ ਇਮਤਿਹਾਨ ਲਿਆ ਜਾ ਰਿਹਾ ਕਿ ਤੁਹਾਨੂੰ ਇਹੋ ਜਿਹਾ ਬਿਲਡ ਕੀਤਾ ਜਾ ਰਿਹਾ, ਤੁਹਾਨੂੰ ਇੰਨਾ ਤਾਕਤਵਰ ਕੀਤਾ ਜਾ ਰਿਹਾ ਕਿ ਆਉਣ ਵਾਲੀ ਲਾਈਫ ਦੇ ਵਿੱਚ ਹੋ ਸਕਦਾ ਇਸ ਤੋਂ ਵੀ ਵੱਡੀਆਂ ਸਟਰਗਲਸ ਤੁਹਾਨੂੰ ਕਰਨੀਆਂ ਪੈਣ, ਉਹਦੇ ਵਾਸਤੇ ਤੁਹਾਨੂੰ ਤਿਆਰ ਕੀਤਾ ਜਾ ਰਿਹਾ ਹੈ। ਤੁਸੀਂ ਪੜ੍ਹ ਸਕਦੇ ਆ, ਹੁਣ ਦਾ ਇਤਿਹਾਸ ਵੇਖੀਏ, ਡਾਕਟਰ ਅਬਦੁਲ ਕਲਾਮ ਡਾਕਟਰ ਮਨਮੋਹਨ ਸਿੰਘ ਜੋ ਸਾਡੇ ਇੱਥੇ ਅੰਮ੍ਰਿਤਸਰ ਤੋਂ ਸੀ, ਕਿਹੜੇ ਪਰਿਵਾਰਾਂ ਚੋਂ ਸੀ ਔਰ ਕਿਹੜੀਆਂ ਪੋਜੀਸ਼ਨਾਂ ਤੇ ਪਹੁੰਚੇ। ਮੈਂ ਕਈ ਵਾਰ ਆਪਣੇ ਬਜ਼ੁਰਗਾਂ ਤੋਂ, ਵੱਡਿਆਂ ਤੋਂ ਸੁਣੀਦਾ, ਉਹਨਾਂ ਦੇ ਲਾਗੇ ਬਹਿ ਕੇ ਸਿੱਖਣ ਦੀ ਕੋਸ਼ਿਸ਼ ਕਰੀਦੀ ਹੈ। ਉਹਨਾਂ ਕਈ ਵਾਰ ਬੈਠੀਦਾ ਤਾਂ ਉਹ ਦੱਸਦੇ ਆ ਕਿ ਬੇਟਾ, ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਸਾਡੇ ਘਰਾਂ 'ਚ ਲਾਈਟਸ ਨਹੀਂ ਸੀ ਹੈਗੀ, ਲਾਈਟਸ ਨਹੀਂ ਸੀ ਹੈਗੀ। ਅਸੀਂ ਪੁੱਛਿਆ ਵੀ ਤੁਸੀਂ ਕੀ ਕਰਦੇ ਹੋ? ਉਹ ਕਹਿੰਦਾ, ਅਸੀਂ ਕਿਤਾਬਾਂ ਲੈ ਕੇ ਅਸੀਂ ਉਹਨਾਂ ਘਰਾਂ ਦੇ ਬਾਹਰ ਜਗਦੇ ਹੋਏ ਬਲਬਾਂ ਥੱਲੇ ਬਹਿੰਦੇ ਹਾਂ, ਜਿਨ੍ਹਾਂ ਨੇ ਬਾਹਰ ਲਾਟੂ ਲਾਏ ਹੁੰਦੇ ਸੀ, ਉੱਥੇ ਬਹਿ ਕੇ ਪੜ੍ਹੀਦਾ ਸੀ। ਔਰ ਅੱਜ ਉਹ ਚੰਗੀਆਂ ਪੋਜੀਸ਼ਨਾਂ ਤੇ ਕੰਮ ਕਰਦੇ ਪਏ ਆ, ਰੱਬ ਨੂੰ ਗਿਲਾ ਨਹੀਂ ਕਰਦੇ ਪਏ। ਉਹਨਾਂ ਨੇ ਮਤਲਬ ਸਟਰਗਲ ਰੱਖੀ, ਆਪਣਾ ਏਮ ਰੱਖਿਆ, ਆਪਣਾ ਆਬਜੈਕਟ ਰੱਖਿਆ, ਉਹਦੀ ਪ੍ਰਾਪਤੀ ਵਾਸਤੇ ਜੋ ਵੀ ਉਹਨਾਂ ਨੇ ਕਰਨਾ ਸੀ ਉਹ ਕੀਤਾ। ਨਾ ਕਿ ਕਿਸੇ ਨੂੰ ਆਪਾਂ ਗਿਲਾ ਕੀਤਾ, ਰੱਬ ਦੇ ਕੀਤਾ। ਕਈ ਵਾਰ ਅਸੀਂ ਮਾਪਿਆਂ ਦੇ ਵੀ ਗਿਲਾ ਕਰ ਲੈਂਦੇ ਹਾਂ, ਹਨਾ ਜੀ, ਤੁਸੀਂ ਸਾਡੀ ਫੀਸਾਂ ਨਹੀਂ ਦੇ ਰਹੇ, ਤੁਸੀਂ ਸਾਨੂੰ ਆਹ ਨਹੀਂ ਦੇ ਰਹੇ। ਇਹ ਸਮਝ ਲਓ ਸਭ ਇੱਕ ਸਮੇਂ ਦਾ ਪੜਾਅ ਆ। ਜੇ ਤੁਸੀਂ ਇਹਨੂੰ ਪਾਰ ਕਰ ਜਾਂਦੇ ਜੀ ਤਾਂ ਤੁਸੀਂ ਜ਼ਿੰਦਗੀ ਦੇ ਵਿੱਚ ਚੰਗੇ ਸਥਾਨ ਤੇ ਪਹੁੰਚ ਸਕਦੇ ਜੀ। ਸੋ ਸਾਡੀਆਂ ਦੁਆਵਾਂ ਤੁਹਾਡੇ ਨਾਲ ਆ। ਸਮੇਂ ਦੇ ਆਉਣ ਵਾਲੇ ਸਮੇਂ 'ਚ ਵੀ ਲਗਾਤਾਰ ਅਸੀਂ ਜਿਹੜੀ ਇਹ ਸਾਡੀ ਆਸ ਹੈ, ਕੋਸ਼ਿਸ਼ ਹੈ ਕਿ ਸਕਾਲਰਸ਼ਿਪ ਜੀ ਆਪ ਨੂੰ ਅਸੀਂ ਦਿੰਦੇ ਰਹੀਏ। ਇਸ ਦੇ ਨਾਲ ਹੀ ਮੈਂ ਧੰਨਵਾਦ ਵੀ ਕਰਾਂਗਾ ਸਾਡੇ ਪ੍ਰਿੰਸੀਪਲ ਸਾਹਿਬ ਖੁਸ਼ਵਿੰਦਰ ਕੁਮਾਰ ਜੀ ਔਰ ਭੈਣ ਜੀ ਹਰਪ੍ਰੀਤ ਕੌਰ ਜੀ ਦਾ ਵੀ, ਕਿ ਆਪਣੀ ਕਾਲਜ ਜਿਹੜਾ ਹੈ ਉਹ ਨੈਕ 'ਚ ਏ ਡਬਲ ਗ੍ਰੇਡ ਵੀ ਆਇਆ ਹੈ। ਸੋ ਇਹ ਪੋਜੀਸ਼ਨ ਵੀ ਤੁਹਾਡੇ ਕਾਲਜ ਨੇ ਲਈ, ਇਹ ਵੀ ਤੁਹਾਡੇ ਵਾਸਤੇ ਬਹੁਤ ਵਧੀਆ ਗੱਲ ਹੈ। ਤੁਹਾਡੇ ਸਮੁੱਚੇ ਟੀਚਰ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬਾਨ ਨੇ, ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਇਸ ਲੈਵਲ ਤੇ ਪਹੁੰਚਾਇਆ। ਸੋ ਆਪਣਾ ਫਰਜ਼ ਬਣਦਾ ਕਿ ਆਪਾਂ ਵੀ ਜ਼ਿੰਦਗੀ ਦੇ ਵਿੱਚ ਜਿੱਥੇ ਸਟੈਂਡ ਕਰਦੇ ਪਏ ਆ, ਉਹਨੂੰ ਇੱਕ ਵਧੀਆ ਢੰਗ ਨਾਲ ਸਟੈਂਡ ਕਰੀਏ। ਲੋਕੀ ਐਗਜ਼ਾਮਪਲ ਦੇਣ, ਮਜ਼ਾ ਜ਼ਿੰਦਗੀ ਜੀਣ ਦਾ ਤਾਂ ਕਿ ਜੋ ਲੋਕੀ ਐਗਜ਼ਾਮਪਲ ਦੇਣ। ਆਪਣੇ ਲਈ ਜੀਣ ਦਾ ਹਰ ਕੋਈ ਜੀਂਦਾ ਹੈ, ਹਨਾ ਜੀ, ਆਪਣੇ ਲਈ ਹਰ ਇਨਸਾਨ ਜੀਂਦਾ ਹੈ। ਇਨਸਾਨ ਉਹ ਆ ਜਿਹੜਾ ਦੂਜੇ ਵਾਸਤੇ ਜੀਵੇ। ਸੋ ਕੋਸ਼ਿਸ਼ ਕਰੋ ਪਰਮਾਤਮਾ ਨੂੰ ਕਿ ਜਦੋਂ ਮੈਂ ਕਿਹਾ ਕਿ ਡਾਕਟਰ ਬਖਸ਼ੀਸ਼ ਸਿੰਘ ਨੇ ਇੱਕ ਦਿਨ ਪ੍ਰਣ ਕੀਤਾ ਸੀ ਕਿ ਜੇ ਮੈਂ ਇਸ ਪੋਜੀਸ਼ਨ ਤੇ ਪਹੁੰਚਿਆ ਤਾਂ ਮਦਦ ਕਰਾਂਗਾ, ਉਹ ਕਰ ਰਹੇ ਆ। ਤੁਸੀਂ ਵੀ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਸਾਨੂੰ ਕਾਬਲ ਬਣਾ ਤਾਂ ਕਿ ਅਸੀਂ ਵੀ ਆਉਣ ਵਾਲੀ ਆਪਣੇ ਭੈਣ ਭਰਾਵਾਂ ਦਾ, ਆਪਣੀ ਜਨਰੇਸ਼ਨ ਦਾ ਜਿਹੜੀ ਉਹ ਹੈਲਪ ਕਰ ਸਕੀਏ। ਸੋ ਸਾਰਿਆਂ ਦਾ ਇੱਕ ਵਾਰ ਮੈਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।